ਆਰਾਧਨਾ ਕਿਉਂ ਕਰਦੇ ਆ? ਆਤਮਾ ਨਾਲ ਭਰਨ ਦੇ ਲਈ, ਹੈ ਨਾ? ਤਾਂ ਕਿ ਅਸੀਂ ਆਰਾਧਨਾ ਕਰੀਏ, ਪ੍ਰਭੂ ਦੀ ਮਹਿਮਾ ਕਰੀਏ, ਅਸੀਂ ਆਤਮਾ ਵਿੱਚ ਭਰ ਜਾਈਏ, ਆਤਮਾ 'ਚ ਭਰ ਕੇ ਅਸੀਂ ਖੁਦਾ ਦੀਆਂ ਦਰਸ਼ਨ ਦੇਖੀਏ ਤੇ ਗੈਰ ਭਾਸ਼ਾ ਖੁਦਾ ਸਾਡੇ ਦੁਆਰਾ ਬੋਲ ਸਕੇ। ਸਾਰੇ ਬੋਲੋ ਹਾਲੇਲੂਇਆ। ਜੋ ਫਿਲਮੀ ਸੌਂਗ ਆ, ਉਹ ਕਿੱਦਾਂ ਗਾਉਂਦੇ ਆ? ਉਹ ਜਿਹੜੇ ਫਿਲਮੀ ਸੌਂਗ ਹੁੰਦੇ ਆ ਜਾਂ ਦੂਸਰੇ ਸੌਂਗ ਹੁੰਦੇ ਆ, ਉਹ ਗੀਤ ਦੇ ਨਾਲ ਹੀ ਢੋਲਕੀ ਵਜਾਉਂਦੇ ਆ, ਪਰ ਆਪਾਂ ਗੀਤ ਦੇ ਨਾਲ ਨਹੀਂ, ਆਪਾਂ ਥੋੜ੍ਹੀ ਦੇਰ ਬਾਅਦ ਵਜਾਉਂਦੇ ਆ। ਸਮਝਦੇ ਗੱਲ ਨੂੰ? ਤਾਂ ਕਿ ਜਿਹੜੇ ਪਬਲਿਕ ਆ, ਉਹਨਾਂ ਦੇ ਕੰਨੀਂ ਮਤਲਬ ਗੀਤ ਪੈ ਜਾਏ। ਜਦੋਂ ਉਹਨਾਂ ਨੂੰ ਸਮਝ ਲੱਗ ਜਾਊਗੀ ਤਾਂ ਫਿਰ ਉਹ ਵੀ ਤਾਲੀਆਂ ਵਜਾਉਣਗੇ, ਫਿਰ ਉਹ ਨੱਚਣਗੇ, ਉਹ ਗਾਉਣਗੇ। ਤੇ ਪਹਿਲਾਂ ਆਪਾਂ ਦੋ ਪੈਰੇ ਬਿਨਾਂ ਢੋਲ ਤੋਂ ਗਾਉਂਦੇ ਆ। ਤੇ ਜੋ ਉਹਨੂੰ ਫਿਰ ਜਦੋਂ ਸਾਰਾ ਸਮਝ ਆ ਜਾਂਦਾ, ਫਿਰ ਹੌਲੀ ਹੌਲੀ ਉਹਦੇ ਨਾਲ ਉਹ ਤਾਲ ਛੇੜਦਾ ਆ, ਹਨਾ? ਆਪਾਂ ਕਈ ਵਾਰੀ ਕਿਹਾ ਕਿ ਜੇ ਤੁਸੀਂ ਗੀਤ ਗਾਉਂਦੇ ਆ ਤੇ ਪਹਿਲਾਂ ਦੋ, ਮਤਲਬ ਕਿ ਦੋ ਟੱਪੇ ਤੇ ਡਗੇ ਨਾਲ ਗਾਇਆ ਕਰਨੇ, ਮਤਲਬ ਮਾੜਾ ਮਾੜਾ ਡਗਾ ਵੱਜੇ ਤੇ ਨਾਲ ਉਹਨਾਂ ਨੂੰ ਸਮਝ ਲੱਗੇਗੀ। ਕਿਉਂਕਿ ਜੇ ਆਪਾਂ ਸਟਾਰਟਿੰਗ 'ਚ ਹੀ ਉਹਨੂੰ ਵਜਾਉਣਾ ਚਾਲੂ ਕਰ ਦਿਓ, ਨਾਲ ਹੀ ਗਾਉਣਾ ਚਾਲੂ, ਉਹਨਾਂ ਨੂੰ ਫਿਰ ਢੋਲ ਦੀ ਆਵਾਜ਼ ਹੀ ਸੁਣਦੇ, ਬੰਦੇ ਦੇ ਬੋਲ ਨਹੀਂ ਸਮਝਦੇ। ਸਮਝੇ ਗੱਲ? ਮੈਂ ਤੈਨੂੰ ਗਾ ਕੇ ਦਿਖਾਊਂਗਾ, ਠੀਕ ਹੈ ਨਾ, ਕਿੱਦਾਂ ਆਪਾਂ ਆਰਾਧਨਾ ਕਰਨੀ ਹੈ। ਸਾਰੇ ਬੋਲੋ ਹਾਲੇਲੂਇਆ।
ਹਾਲੇਲੂਇਆ।
ਨੀਟੇ, ਅੱਜ ਆਪਾਂ ਗਾ ਕੇ ਦੱਸੀਏ।